ਭਾਜੀ, ਅਸੀਂ ਕੁਛ ਨਹੀਂ ਕਰਨਾ ਚਾਹੁੰਦੇ। ਪਤਾ ਕੀ ਆ, ਅਸੀਂ ਮਾਤੜ ਕਿਸਾਨਾਂ ਦੀ ਬਾਂਹ ਫੜਨੀ। ਇੱਥੇ 40-40 ਕਿੱਲੇ ਵਾਲੇ ਵੀ ਸਾਡੇ ਕੋਲ, 20-20 ਵਾਲੇ ਵੀ ਖਾਦ ਲਈ ਜਾਂਦੇ ਤੇ ਅਸੀਂ ਘਰ ਹੀ ਚੰਗੇ ਆ ਆਪਣੇ। ਗੁੱਸਾ ਨਾ ਕਰਿਓ, ਅਸੀਂ ਇਸੇ ਦੁੱਖੋਂ ਅੱਜ ਬੰਦ ਹੀ ਕਰਤਾ ਜੇ ਕੰਮ, ਇਹ ਲਾਸਟ ਹੀ ਆ ਸਾਡਾ। ਵੀ 30-30 ਕਿੱਲੇ ਪੈਲੀ ਵਾਲੇ ਵੀ ਸਾਨੂੰ ਲਿਖਾਉਣ ਡਏ ਆ। ਅਸੀਂ ਤੇ ਸੋਚਿਆ ਸੀ ਵੀ ਚਲੋ ਛੋਟੇ ਕਿਸਾਨਾਂ ਦਾ ਸਾਥ ਦਿੱਤਾ ਜਾਵੇ, ਪਰ ਇੱਥੇ ਹੁਣ 40-40 ਕਿੱਲੇ ਵਾਲੇ ਵੀ ਲਿਖਾਉਣਗੇ ਤੇ ਸਾਨੂੰ ਲੱਗਦਾ ਵੀ ਦੇਣ ਵਾਲਿਆਂ ਦੀ ਲੁੱਟ ਖਸੁੱਟ ਆ, ਫਿਰ ਇਹ ਬੰਦ ਕਰ ਦਿੱਤੀ। ਅਸੀਂ ਕੀਤਾ ਸੀ ਵੀ ਜਿਹੜੇ ਛੋਟੇ ਕਿਸਾਨ ਆ, 5-5 ਕਿੱਲਿਆਂ ਵਾਲੇ, ਉਹ ਤੋਂ ਘੱਟ ਵਾਲੇ ਲੈ ਲਓ। ਉਹ ਮੁੜ ਕੇ ਦਬਕੇ ਮਾਰਦੇ ਜਿਹੜੇ ਲਿਸਟਾਂ ਬਣਾਉਂਦੇ ਵੀ ਸਾਡੇ 40 ਵਾਲਿਆਂ ਦਾ ਵੀ ਨਾਂ ਲਿਖੋ, ਫਿਰ ਸਾਨੂੰ ਚੰਗਾ ਨਹੀਂ ਲੱਗਾ ਜੀ। ਦੁਖੀ ਹੋ ਕੇ ਬੰਦ ਕੀਤੀ, ਕਿਉਂਕਿ ਦੇਣ ਵਾਲਾ ਕੋਈ ਹੀ, ਲੈਣ ਵਾਲੇ ਕੋਈ ਹੀ, ਅਸੀਂ ਤੇ ਵਿੱਚ ਡਾਕੀਏ ਹੀ ਆ। ਵੀ ਸਾਡੇ ਜਿੰਨੀ ਸੇਵਾ 45 ਦਿਨ ਅਸੀਂ ਨੇਕ ਨੀਤੀ ਨਾਲ ਕੀਤੀ ਆ, ਨਾ ਸਾਡਾ ਕੋਈ ਖਾਤਾ, ਨਾ ਹੀ ਕੋਈ ਪੈਸੇ ਪਵਾਏ ਆ। ਜਿਹੜਾ ਆਉਂਦਾ ਨਾਲ ਸੱਦੀ ਦਾ ਵੀ ਭਾਜੀ ਆਓ ਕਰੋ। ਜਿਹੜਾ ਸਾਨੂੰ ਦੱਸ ਦਿੰਦਾ ਸਾਡੇ ਕੋਲ ਇੰਨੇ ਪੈਸੇ, ਪਹਿਲਾਂ ਉਹਦੇ ਆਉਂਦੇ ਤੱਕ ਬਜਟ ਬਣਾ ਕੇ ਰੱਖੀ ਦਾ, ਕੁੱਤਿਆਂ ਵਾਂਗੂ ਫਿਰਦੇ ਰਹੀਦਾ ਪਿੰਡਾਂ 'ਚ ਵੀ ਯਾਰ ਕਿੱਥੇ ਲੋੜ ਆ, ਕਿੱਥੇ ਨਹੀਂ ਆ। ਦੋਸਤੋ, ਅਜਨਾਲੇ ਦੇ ਪਿੰਡ ਗੱਗੜ ਦੇ ਵਿੱਚ ਆ। ਇਹ ਬਿਲਕੁਲ ਧੁੱਸੀ ਬੰਨ੍ਹ ਦੇ ਨਾਲ ਹੈ ਜੀ ਤੁਹਾਡਾ, ਬਿਲਕੁਲ ਬੰਨ੍ਹ ਦੇ ਉੱਤੇ ਪਿੰਡ ਆ। ਔਰ ਇੱਥੋਂ ਵੀ ਸਾਨੂੰ ਡਿਮਾਂਡ ਆਈ ਸੀ ਵੀ ਸਾਡਾ ਪਿੰਡ ਵੇਖਿਆ ਜਾਵੇ ਔਰ ਇੱਥੇ ਜਿਹੜਾ ਖਾਦ ਤੇ ਬੀਜ ਦਾ ਜਿਹੜਾ ਇੰਤਜ਼ਾਮ ਉਹ ਕਰਕੇ ਦਿੱਤਾ ਜਾਵੇ। ਔਰ ਪਿੰਡ ਵਾਲਿਆਂ ਨੇ ਸਾਨੂੰ ਲਿਸਟ ਬਣਾਈ ਸੀ, ਜਿਸ ਤਰ੍ਹਾਂ ਨਿੱਸੋਕੇ ਦੇ ਵਿੱਚ ਬੜਾ ਇੱਕ ਸਾਰ ਹੀ ਵੰਡਿਆ ਗਿਆ ਸੀਗਾ, ਕੋਈ ਮਤਲਬ ਵੀ ਪਿੰਡ ਵਾਲੇ ਆਪਸ 'ਚ ਹੀ ਸਹਿਮਤੀ ਕਰਕੇ, ਉਸੇ ਤਰੀਕੇ ਇੱਥੋਂ ਜਿਹੜੀ ਪਿੰਡ ਚੋਂ ਲਿਸਟ ਆਈ, ਅੱਜ ਅਸੀਂ ਉਹ ਸਮਾਨ ਜਿਹੜਾ ਇੱਥੇ ਲੈ ਕੇ ਆਏ ਆ। 85 ਜਿਹੜੀਆਂ ਬੋਰੀਆਂ ਦੇ ਕਰੀਬ ਹੈ, 84-85 ਦੇ। ਔਰ ਇਹਦੀ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, ਜਿਹੜੀ ਸੇਵਾ ਲਈ ਆ ਤੁਹਾਡੀ ਪਿੰਡ ਦਾ ਮਕਾਨ ਬਣਾਉਣ ਦੀ ਵੀ ਤੇ ਇਸ ਚੀਜ਼ ਦੀ ਜਿਹੜੀ ਇਹ ਸੇਵਾ ਹੈ, ਇਹ ਸਰਦਾਰ ਰਜਿੰਦਰ ਸਿੰਘ ਢੋਟ ਨੇ, ਅਮਰੀਕਾ ਦੇ ਵਿੱਚ ਔਰੇਗਨ ਦੇ ਵਿੱਚ ਰਹਿੰਦੇ ਨੇ। ਪਿਛੋਕੜ ਉਹਨਾਂ ਦਾ ਰਾਜਸਥਾਨ ਦੇ ਵਿੱਚ ਹੈ, ਚੱਕ 66 GB Ganga Nagar ਦੇ ਵਿੱਚ ਹੈ, ਜਿੱਥੋਂ ਦਾ ਉਹਨਾਂ ਦਾ ਪਿਛੋਕੜ ਹੈ। ਔਰ ਉਹਨਾਂ ਨੇ ਪਿਛਲੇ ਹਫਤੇ ਵੀ ਸਾਡੇ ਨਾਲ ਬਹੁਤ ਸੇਵਾ ਨਿਭਾਈ ਸੀ। ਅੱਜ ਵੀ ਉਹਨਾਂ ਦਾ ਹੁਕਮ ਹੋਇਆ ਸੀਗਾ ਕਿ ਮੇਰੀ ਟੀਮ ਆ ਰਹੀ ਆ, ਵੀ ਇੱਕ ਦਿਨ ਜਿਹੜਾ ਉਹ ਸੇਵਾ ਸਾਡੇ ਵੱਲੋਂ ਲਈ ਜਾਵੇ। ਇਹ ਸਾਰਾ ਜਿਹੜਾ ਇੰਤਜ਼ਾਮ ਉਹਨਾਂ ਵੱਲੋਂ, ਉਹਨਾਂ ਦੀ ਟੀਮ ਇੱਥੇ ਆਈ ਆ, ਉਹ ਕੀਤਾ ਗਿਆ। ਔਰ ਮੈਂ ਇੱਕ ਗੱਲ ਸਪਸ਼ਟ, ਅੱਜ ਬਹੁਤ ਮਤਲਬ ਗੱਲਾਂ ਕਰਨੀਆਂ ਨੇ, ਸਾਡਾ ਅੱਜ ਅਖੀਰਲਾ ਦਿਨ ਹੈ ਇਸ ਸੇਵਾ ਦਾ, ਖਾਦ ਤੇ ਬੀਜ ਦਾ। ਕਾਰਨ ਇਹ ਹੈ ਕਿ 45 ਦਿਨ ਹੋ ਗਏ ਸਾਨੂੰ ਸੇਵਾ ਕਰਦਿਆਂ ਨੂੰ ਇੱਥੇ, ਔਰ ਲਗਾਤਾਰ ਮੇਰੀ ਇੱਕ ਕੋਸ਼ਿਸ਼ ਰਹਿੰਦੀ ਹੈ ਕਿ ਜਿੰਨਾ ਕੰਮ ਕੀਤਾ ਜਾਵੇ ਉਹ ਨੇਕ ਨੀਤੀ ਨਾਲ ਕੀਤਾ ਜਾਵੇ ਔਰ ਇੱਕ ਸਾਰ ਜਨੂਨ ਦੇ ਨਾਲ ਕੀਤਾ ਜਾਵੇ, ਕਿਉਂਕਿ ਬਾਬਾ ਬੁੱਲ੍ਹੇ ਸ਼ਾਹ ਲਿਖਦੇ ਆ, ਮੈਂ ਇਸ ਗੱਲ ਤੇ ਵਿਸ਼ਵਾਸ ਕਰਦਾ ਕਿ ਹੱਜ ਨਮਾਜ਼ਾਂ ਕਿਸ ਕੰਮ ਆਈਆਂ, ਰੰਗ ਰਹੇ ਜੇ ਕੱਚੇ। ਹੱਜ ਨਮਾਜ਼ਾਂ ਕਿਸ ਕੰਮ ਆਈਆਂ, ਰੰਗ ਰਹੇ ਜੇ ਕੱਚੇ, ਤੈਥੋਂ ਚੰਗੀ ਕੰਜਰੀ ਬੁੱਲ੍ਹਿਆ, ਧੁਰ ਅੰਦਰੋਂ ਜੋ ਨੱਚੇ।
ਮਤਲਬ جیہڑا کم کرنا چاہیدا وا، اوہ ਧੁਰ ਅੰਦਰੋਂ ਕਰਨਾ ਚਾਹੀਦਾ ਵਾ۔ ਧੁਰ ਅੰਦਰੋਂ ਆਵਾਜ਼ ਆਈ, ਅਸੀਂ ਜਿੰਨੀ ਸੇਵਾ ਕਰ ਸਕਦੇ ਸੀ ਅਸੀਂ ਕੀਤੀ ਆ। ਔਰ ਖਾਦ ਬੀਜ ਦੇ ਨਾਲ ਨਾਲ ਲੋਕਾਂ ਦੇ ਘਰ ਬਣਾਉਣ ਦੀ, ਲੋਕਾਂ ਦੀਆਂ ਬੇਟੀਆਂ ਦੀ ਸ਼ਾਦੀ ਦੀ ਵੀ, ਜਿੱਥੇ ਕਿਤੇ ਉਹਨਾਂ ਦੇ ਵਿਆਹ ਰੁਕ ਗਏ ਆ, ਫਸਲ ਖਰਾਬ ਹੋ ਗਈ ਹੈ, ਪੈਸਾ ਜਾਂ ਸਮਾਨ ਖਰਾਬ ਹੋ ਗਿਆ, ਉੱਥੇ ਬੇਟੀਆਂ ਦੀ ਜਿਹੜੀ ਉਹ ਜ਼ਿੰਮੇਵਾਰੀ ਵੀ ਲਈ, ਪੰਜ ਚਾਰ ਇਹਦੇ ਵਿੱਚ ਵਿਆਹ ਵੀ ਕੀਤੇ, ਘਰ ਬਹੁਤ ਸਾਰੇ ਬਣ ਰਹੇ ਨੇ। ਅੱਜ ਵੀ ਇਸ ਪਿੰਡ ਦੇ ਵਿੱਚ ਦੋ ਘਰ ਜਿਹੜੇ ਉਹ ਬਣ ਰਹੇ ਨੇ, ਸੰਗਤ ਬਣਾ ਰਹੀ ਆ, ਇੱਕ ਘਰ ਦੀ ਸੇਵਾ ਇਹਨਾਂ ਨੇ ਨਿਭਾਈ ਆ। ਸਾਡੀ ਕੋਸ਼ਿਸ਼ ਸੀ ਕਿ ਜਿਹੜਾ 5 ਕਿੱਲੇ ਤੋਂ ਛੋਟਾ ਕਿਸਾਨ ਹੈ ਉਹਦੀ ਬਾਂਹ ਫੜ ਲਈ ਜਾਵੇ, ਜਿਹੜਾ ਬਹੁਤ ਗਰੀਬ ਹੈ, ਜਿਹੜਾ ਖੇਤੀਬਾੜੀ ਦੇ ਉੱਤੇ ਹੀ ਸੀਮਤ ਹੈ, ਉਹਦੀ ਬਾਂਹ ਫੜ ਲਈ ਜਾਵੇ। ਹੁਣ ਸਰਕਾਰੀ ਬੀਜ ਵੀ ਜਿਹੜਾ ਉਹ ਆਉਣਾ ਸ਼ੁਰੂ ਹੋ ਗਿਆ ਤੇ ਮੈਨੂੰ ਉੱਥੇ ਵਿੱਚ ਵੀ ਆ ਮੈਂ ਸਾਰੀ ਉਹਦੀ ਡਿਟੇਲ ਲੈ ਕੇ ਆਇਆ। ਮੈਂ ਦੱਸਣਾ ਚਾਹੁੰਦਾ, ਮੈਂ ਬੇਨਤੀ ਕਰਨੀ ਚਾਹੁੰਦਾ ਮੁੱਖ ਮੰਤਰੀ ਨੂੰ ਵੀ ਕਿ ਛੋਟਾ ਕਿਸਾਨ ਅਜੇ ਵੀ ਉਸ ਤੋਂ ਵਾਂਝਾ ਰਹਿ ਜਾਣਾ ਵਾ, ਕਿਉਂਕਿ 5 ਕਿੱਲੇ ਤੋਂ ਥੱਲੇ ਵਾਲਾ ਜਿਹੜਾ ਜ਼ਮੀਂਦਾਰ ਹੈ ਉਹਨੂੰ ਜੇ ਫਾਰਮ ਨਹੀਂ ਮਿਲਦਾ, ਕਿਉਂਕਿ ਉਹਨੇ 5 ਕਿੱਲੇ ਦੇ ਆੜ੍ਹਤੀਏ ਕੋਲੋਂ ਪਹਿਲਾਂ ਹੀ ਪੈਸੇ ਫੜੇ ਹੁੰਦੇ ਆ, ਆੜ੍ਹਤੀਏ ਨੇ ਵੀ ਪੈਸੇ ਦਿੱਤੇ ਹੁੰਦੇ ਆ, ਆੜ੍ਹਤੀਆ ਫਸਿਆ ਮਹਿਸੂਸ ਕਰਦਾ ਵਾ ਉਹਦੇ ਵਿੱਚ, ਉਹ ਉਹਦੇ ਜਿਹੜਾ ਉਹਦੀ ਖੇਤੀ ਆ, ਉਹਦੀ ਜਿਹੜਾ ਫਸਲ ਹੈ, ਉਹ ਕਿਸੇ ਹੋਰ ਖਾਤੇ 'ਚ ਪਾ ਦਿੰਦਾ ਵੱਡੇ ਜ਼ਿਮੀਂਦਾਰ ਦੇ, ਜਿੱਥੋਂ ਉਹਨੂੰ ਪਤਾ ਲੱਗਦਾ ਵੀ ਮੇਰੇ ਪੈਸੇ ਆ ਜਾਣੇ ਆ। ਕਿਉਂਕਿ ਗਰੀਬ ਬੰਦੇ ਕੋਲ ਪੈਸੇ ਦੀ ਆਸ ਕੋਈ ਨਹੀਂ ਹੁੰਦੀ, ਨਾ ਉਹਨੂੰ ਕੋਈ ਉਧਾਰ ਦਿੰਦਾ, ਨਾ ਉਹਨੂੰ ਕੋਈ ਬਾਅਦ ਚੋਂ ਵਿਆਜੀ ਪੈਸੇ ਦਿੰਦਾ ਵਾ, ਔਰ ਉਹਦਾ ਜਿਹੜਾ ਉਹ ਖੇਤੀ ਪੋਰਟਲ ਦੇ ਉੱਤੇ ਚੜ੍ਹਦਾ ਹੀ ਨਹੀਂ 5 ਕਿੱਲੇ ਵਾਲੇ ਦਾ, ਉਹ ਵੀ 5 ਕਿੱਲੇ ਉਹਦੇ ਕਿਸੇ ਹੋਰ ਵੱਡੇ ਜ਼ਿਮੀਂਦਾਰ ਦੇ ਖਾਤੇ ਉੱਤੇ ਚੜ੍ਹ ਜਾਂਦੇ ਨੇ। ਤੇ ਜਿੰਨਾ ਚਿਰ ਖੇਤੀਬਾੜੀ ਵਾਲੇ ਪੋਰਟਲ ਦੇ ਉੱਤੇ ਇਹ ਤੁਹਾਡਾ ਪਰਫਾਰਮਾ ਨਹੀਂ ਚੜ੍ਹਦਾ, ਉਹਨੂੰ ਜੇ ਫਾਰਮ ਨਹੀਂ ਮਿਲਦਾ ਔਰ ਉਹ ਬੰਦੇ ਬੀਜ ਤੋਂ ਵੀ ਵਾਂਝੇ ਰਹਿ ਜਾਣੇ ਆ 5 ਕਿੱਲੇ ਵਾਲੇ। ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਸੀ ਕਿ 5 ਕਿੱਲਿਆਂ ਤੋਂ ਥੱਲੇ ਵਾਲੇ ਜਿਹੜਾ ਜ਼ਿਮੀਂਦਾਰ ਆ, ਜਿਹਦਾ ਹੋਰ ਕੋਈ ਸਾਧਨ ਨਹੀਂਗਾ, ਉਹਨੂੰ ਜਿਹੜਾ ਬੀਜ ਦਾ ਤੇ ਖਾਦ ਦਾ ਬੰਦੋਬਸਤ ਕਰਕੇ ਦਿੱਤਾ ਜਾਵੇ। ਪਰ ਅਸੀਂ ਬਹੁਤ ਪਿੰਡਾਂ ਦੇ ਵਿੱਚ ਕੀਤਾ ਵੀ ਆ, ਪਰ ਹੁਣ ਸਾਨੂੰ ਵੀ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਵੀ ਸਾਡੀ ਜਿਹੜੇ ਬੰਦੇ ਪਿੱਛੋਂ ਪੈਸੇ ਦਿੰਦੇ ਨੇ, ਜਿਨ੍ਹਾਂ ਨੇ ਆਪਣੀ ਨੇਕ ਨੀਤੀ ਨਾਲ ਦਸਵੰਧ ਕੱਢ ਕੇ ਪੈਸੇ ਦੇਣੇ ਨੇ, ਉਹਨਾਂ ਬਹੁਤ ਨੇਕ ਇਮਾਨਦਾਰੀ ਨਾਲ ਦਸਵੰਧ ਕੱਢਿਆ ਹੁੰਦਾ ਔਰ ਸਾਨੂੰ ਲੱਗਦਾ ਕਿ ਇਹਦੇ ਵਿੱਚ ਲੁੱਟ ਖਸੁੱਟ ਜਿਹੜੀ ਉਹ ਸ਼ੁਰੂ ਹੋ ਗਈ ਆ, ਕਿਉਂਕਿ ਗਰੀਬ ਬੰਦੇ ਕੋਲੇ ਬੀਜ ਜਾਂਦਾ ਹੀ ਨਹੀਂ। ਕੋਈ ਵੀ ਸੰਸਥਾ ਵਾਲਾ ਆਉਂਦਾ ਵਾ, ਉਹ ਜਾਂ ਤੇ ਵੱਡੇ ਧਨਾਢ ਦੇ ਘਰ ਜਾਂਦਾ ਜਾਂ ਕਿਸੇ ਵੱਡੇ ਚੌਧਰੀ ਦੇ ਜਾਂਦਾ ਜਾਂ ਸਰਪੰਚ ਦੇ ਘਰ ਜਾਂਦਾ ਵਾ, ਫਿਰ ਉਹ ਜਾਂ ਤੇ ਉੱਥੋਂ ਤੱਕ ਹੀ ਰਹਿ ਜਾਂਦਾ ਜਾਂ ਆਪਣਿਆਂ ਨੂੰ ਵੰਡਿਆ ਜਾਂਦਾ ਵਾ, ਗਰੀਬ ਤੱਕ ਉਹ ਪਹੁੰਚਦਾ ਹੀ ਨਹੀਂਗਾ। ਇਸ ਕਰਕੇ ਸਾਨੂੰ ਲੱਗਾ ਵੀ ਇਹ ਜਿਹੜਾ ਜ਼ਾਇਆ ਨਾ ਜਾਵੇ, ਅਸੀਂ ਇਹ ਖਾਦ ਤੇ ਬੀਜ ਵਾਲੀ ਸੇਵਾ ਜਿਹੜੀ ਅੱਜ ਸਾਡਾ ਅਖੀਰਲਾ ਦਿਨ ਹੈ। ਹਾਂ, ਕਿਸੇ ਦੇ ਮਕਾਨ ਆ, ਕਿਸੇ ਦੀ ਬੇਟੀ ਦੀ ਸ਼ਾਦੀ ਆ, ਕੋਈ ਲੋੜਵੰਦ ਹੈ, ਉਹਦੇ ਲਈ ਸੇਵਾ ਤੇ ਅਸੀਂ ਪੂਰੇ ਪੰਜਾਬ 'ਚ ਪਹਿਲਾਂ ਵੀ ਨਿਭਾਉਂਦੇ ਰਹਿੰਦੇ ਔਰ ਨਿਭਾਉਂਦੇ ਰਵਾਂਗੇ। ਹੁਣ ਸਾਨੂੰ ਗੁੰਮਰਾਹ ਕਿਤੇ ਨਾ ਕਿਤੇ ਲੋਕਾਂ ਨੇ ਕਰਨਾ ਸ਼ੁਰੂ ਕਰ ਦਿੱਤਾ। ਕੱਲ੍ਹ ਸਾਨੂੰ ਇੱਕ ਫੋਨ ਆਇਆ ਔਰ ਸ਼ਕਲੋਂ ਪਤਾ ਲੱਗ ਜਾਂਦਾ, ਉਹ ਬੰਦੇ ਦੀ ਆਵਾਜ਼ ਤੋਂ ਪਤਾ ਲੱਗ ਜਾਂਦਾ ਵੀ ਉਹ ਨਸ਼ੇੜੀ ਆ। ਉਹ ਮੈਨੂੰ ਕਹਿੰਦਾ ਜੀ ਅਸੀਂ ਪਤਾ ਨਹੀਂ ਕਿੱਥੋਂ ਫਤਿਹਗੜ੍ਹ ਸਾਹਿਬ ਤੋਂ ਤੁਰੇ ਆ, ਅਸੀਂ ਅੱਠ ਟਰੈਕਟਰ ਲੈ ਕੇ ਆਏ ਕਿਰਾਇਆ ਮਾਰਨ ਵਾਸਤੇ ਤੇ ਲੁਧਿਆਣੇ ਦੇ ਵਿੱਚ 2 ਦਿਨ ਹੋ ਗਏ ਰੁਕੇ ਆ, ਸਾਡੇ ਕੋਲ ਤੇਲ ਨਹੀਂ ਹੈਗਾ, ਸਾਨੂੰ 8-10 ਹਜ਼ਾਰ ਰੁਪਈਏ ਦਾ ਤੇਲ ਚਾਹੀਦਾ ਵਾ। ਨਾ ਅਸੀਂ ਅਗਲੇ ਨੂੰ ਨਾਂਹ ਕਰਨ ਜੋਗੇ, ਨਾ ਅਗਲੇ ਨੂੰ ਅਸੀਂ ਦੇਣ ਜੋਗੇ, ਸਾਨੂੰ ਪਤਾ ਵਾ ਇਹ ਨਸ਼ੇੜੀ ਆ। ਸਾਡੇ ਬੰਦੇ ਨੇ ਉਹਨੂੰ ਵੀਡੀਓ ਕਾਲ ਕੀਤੀ ਤੇ ਆਰਾਮ ਨਾਲ ਕਿਸੇ ਘਰ ਦੇ ਵਿੱਚ ਬੰਦਾ ਬੈਠਾ ਵਾ। ਸਾਨੂੰ ਲੱਗਦਾ ਵੀ ਹੁਣ ਲੋਕਾਂ ਨੇ ਹੋਰ ਧੰਦੇ ਜਾਂ ਹੋਰ ਲੁੱਟ ਖਸੁੱਟ ਵਾਲੇ ਸਾਧਨ ਜਿਹੜੇ ਉਹ ਅਪਣਾ ਲਏ ਆ। ਇਸ ਕਰਕੇ ਅਸੀਂ ਕਿਸੇ ਦਾ ਪੈਸਾ ਜਿਹੜਾ ਉਹ ਜ਼ਾਇਆ ਨਹੀਂ ਕਰਨੇ ਚਾਹੁੰਦੇ।
ਔਰ ਖਾਦ ਬੀਜ ਦੀ ਸੇਵਾ ਜੇਹੜੀ ਅਸੀਂ, ਮੈਂ ਫਿਰ ਕਹਿਣਾ ਵੀ ਬੜੇ ਦੁੱਖ ਨਾਲ ਸਾਨੂੰ ਕਹਿਣਾ ਪੈਂਦਾ ਵੀ ਅਸੀਂ 5 ਕਿੱਲੇ ਤੋਂ ਛੋਟੇ ਕਿਸਾਨ ਦੀ ਮਦਦ ਕਰਨਾ ਚਾਹੁੰਦੇ ਸੀਗੇ, ਪਰ ਉਹ ਜਿਹੜੀ ਬੰਦ ਹੋ ਗਈ। ਨਾਲੇ 45 ਦਿਨ ਸਰਕਾਰ ਨੇ ਕਹੇ ਸੀਗੇ, ਅੱਜ ਮੇਰੇ ਖਿਆਲ 45 ਦਿਨ ਹੋ ਗਏ ਆ। ਕੱਲ੍ਹ ਸੀਐਮ ਸਾਹਿਬ ਇੱਥੇ ਮੁਆਵਜ਼ਾ ਵੰਡਣ ਆ ਰਹੇ ਭਲੇ ਪਿੰਡ ਦੇ ਵਿੱਚ, ਔਰ ਮੈਂ ਪਿੰਡ ਪਿੰਡ ਪੁੱਛ ਰਿਹਾ ਵੀ ਤੁਹਾਡੇ ਪਿੰਡ ਚੋਂ ਲਿਸਟਾਂ ਬਣੀਆਂ ਜੀ ਕੋਈ? ਅਜੇ ਤੱਕ ਕਿਸੇ ਦੀ ਲਿਸਟ ਨਹੀਂ। ਮੁਆਵਜ਼ਾ ਕਿਹਨੂੰ ਦੇਣਾ ਵਾ? ਜਿਹਨੂੰ ਐਮਐਲਏ ਨੇ ਕਹਿ ਦੇਣਾ ਉਹਨੂੰ ਮਿਲ ਜਾਣਾ ਵਾ, ਜਿਹਨੂੰ ਉਹਨਾਂ ਦੇ ਕਿਸੇ ਪ੍ਰਧਾਨ ਨੇ ਕਹਿ ਦੇਣਾ ਉਹਨੂੰ ਮਿਲ ਜਾਣਾ। ਇਹਨਾਂ ਗਰੀਬਾਂ ਨੂੰ ਮੁਆਵਜ਼ਾ ਕਿਹਨੇ ਦੇਣਾ ਵਾ ਯਾਰ? ਇਸ ਤੋਂ ਬਾਅਦ ਅਸੀਂ ਮੁੱਦੇ ਤੁਹਾਡੇ ਚੁੱਕਦੇ ਰਵਾਂਗੇ, ਕੱਲੀ ਕੱਲੀ ਗੱਲ ਦੇ ਉੱਤੇ ਗੱਲ ਕਰਾਂਗੇ। ਪਰ ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਦੇਣ ਵਾਲੇ, ਜਿਨ੍ਹਾਂ ਨੇ ਅੱਜ ਤੱਕ ਸਾਡਾ ਸਾਥ ਦਿੱਤਾ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਹਾਂ। ਮੇਰਾ ਕੋਟਨ ਕੋਟ ਸਿਰ ਜਿਹੜਾ ਉਹਨਾਂ ਦੇ ਅੱਗੇ ਝੁਕਦਾ ਵਾ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਸੀਂ ਘਰ ਘਰ ਫਿਰ ਰਹੇ ਹਾਂ ਪਿੰਡਾਂ ਦੇ ਵਿੱਚ। ਮੈਨੂੰ ਵੀ ਲੱਗਦਾ ਸੀ ਕਿਸਾਨ ਬੜਾ ਸੌਖਾ ਵਾ, ਇੱਥੇ ਛੋਟੇ ਕਿਸਾਨਾਂ ਦੇ ਜਾਂ ਮਜ਼ਦੂਰਾਂ ਦੇ ਹਾਲਾਤ ਵੇਖੇ ਆ, ਬਹੁਤ ਬੁਰੇ ਹਾਲਾਤ ਆ। ਔਰ ਮੈਨੂੰ ਵੇਖ ਕੇ ਜਦੋਂ ਅਸੀਂ ਸਰਵੇ ਕੀਤਾ ਵਾ ਕਿ 50-55 ਸਾਲ ਤੋਂ ਉੱਤੇ ਬੰਦਾ ਜਿਹੜਾ ਲੇਬਰ ਕਰਦਾ, ਤਕਰੀਬਨ ਉਹਨਾਂ ਦੀ ਬਲਕ 'ਚ ਮੌਤ ਹੋ ਗਈ, ਕਿਉਂਕਿ ਉਹ ਨਸ਼ਾ ਕਰਕੇ ਲੇਬਰ ਕਰਦਾ, ਗੋਲੀਆਂ ਖਾ ਕੇ, ਕੈਪਸੂਲ ਖਾ ਕੇ। ਇੰਨੀਆਂ ਵਿਡੋਜ਼ ਬਣ ਜਾਂਦੀਆਂ, ਬੱਚੇ ਜਿਹੜੇ ਮਤਲਬ ਅਨਾਥ ਹੋ ਜਾਂਦੇ ਨੇ। ਇਹ ਹਾਲਾਤ ਪਿੰਡ ਪਿੰਡ ਦੇ ਬਣੇ ਨੇ ਔਰ ਬਹੁਤ ਬੁਰੇ ਹਾਲਾਤ ਨੇ। ਔਰ ਜਿੰਨੇ ਬਾਹਰ ਬੈਠੇ ਲੋਕ ਨੇ, ਐਨਆਰਆਈ ਵੀਰ ਨੇ, ਮੈਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਇਹ ਤੇ ਹੜ੍ਹਾਂ ਦਾ ਮਸਲਾ ਸੀ ਨਾ, ਤੁਸੀਂ ਦਿਲ ਖੋਲ੍ਹ ਕੇ ਮਦਦ ਕੀਤੀ ਆ ਔਰ ਜਿੰਨੀ ਸਾਨੂੰ ਕਿਸੇ ਨੇ ਸੇਵਾ ਭੇਜੀ, ਅਸੀਂ ਹੱਥੀਂ ਵੰਡਾਈ ਆ। ਅੱਜ ਉਹਨਾਂ ਦੀ ਟੀਮ ਆਈ, ਅਸੀਂ ਉਹਨਾਂ ਦੇ ਹੱਥੀਂ ਵੰਡਾਉਣਾ ਚਾਹੁੰਦੇ ਆ ਵੀ ਤੁਸੀਂ ਆ ਕੇ ਇੱਥੇ ਵੰਡਣੀ ਆ। ਮੈਂ ਉਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਕਿਸੇ ਬੰਦੇ ਨੂੰ 10-10 ਹਜ਼ਾਰ ਰੁਪਈਆ ਦੇਣ ਨਾਲੋਂ, ਕਿਸੇ ਬੰਦੇ ਨੂੰ 5-5 ਹਜ਼ਾਰ ਰੁਪਈਆ ਦੇਣ ਨਾਲੋਂ, ਆਓ ਰਲ ਕੇ ਪੰਜਾਬ ਦੇ ਪਰਿਵਾਰ ਵੀ ਬਚਾਈਏ, ਪੰਜਾਬ ਦੀ ਜਵਾਨੀ ਵੀ ਬਚਾਈਏ ਤੇ ਪੰਜਾਬ ਨੂੰ ਵੀ ਬਚਾਈਏ। ਕਮ ਸੇ ਕਮ ਸਾਲ ਦੇ ਵਿੱਚ ਇੱਕ ਟੱਬਰ ਫੜ ਲਿਆ ਕਰੋ, ਜਿਹਦੇ ਵਿੱਚ ਬੱਚਿਆਂ ਕੋਲ ਕੰਮ ਕਾਰ ਹੈ ਨਹੀਂਗਾ, ਜਾਂ ਉਹਨਾਂ ਦਾ ਘਰ ਬਣ ਜਾਵੇ, ਜਾਂ ਉਹਨਾਂ ਨੂੰ ਕੋਈ 2, 4, 5 ਲੱਖ ਰੁਪਈਏ 'ਚ ਇੱਕ ਬੰਦੇ ਦਾ ਕੰਮ ਸੈੱਟ ਕਰ ਦਿੱਤਾ ਜਾਵੇ, ਤਾਂ ਜੋ ਬੱਚੇ ਦਾ ਧਿਆਨ ਜਿਹੜਾ ਉਹ ਮਾੜੇ ਕੰਮਾਂ ਦੇ ਵਿੱਚ ਨਾ ਜਾਵੇ, ਉਹ ਨਸ਼ਿਆਂ ਵਾਲੇ ਪਾਸੇ ਨਾ ਜਾਵੇ, ਉਹ ਕ੍ਰਿਮੀਨਲ ਵਾਲੇ ਪਾਸੇ ਹੋਣ ਵਾਲੇ ਪਾਸੇ ਨਾ ਜਾਵੇ। ਇੱਕ ਇੱਕ ਕਰਕੇ ਪਿੰਡਾਂ ਦੀ ਜਿਹੜੀ ਬਾਂਹ ਫੜਨੀ ਪਊਗੀ। ਬਹੁਤ ਬਦਤਰ ਹਾਲਾਤ ਨੇ ਪਿੰਡਾਂ ਦੇ ਔਰ ਮੈਨੂੰ ਮਤਲਬ ਦੁੱਖ ਲੱਗਦਾ। ਹੁਣ ਮੈਂ ਨਾਂ ਨਹੀਂ ਲੈਣੇ ਕਿਸੇ ਦੇ। ਆਪਾਂ ਜਦੋਂ ਹੜ੍ਹ ਆਏ ਸੀ ਨਾ, ਕਿਸੇ ਨੇ 10 ਪਿੰਡ ਗੋਦ ਲਏ ਸੀਗੇ। ਅੱਜ ਕਿਹੜੇ ਪਿੰਡ ਗੋਦ ਲਏ ਆ ਯਾਰ? ਕਿੰਨਾ ਚ ਕੋ ਮਕਾਨ? ਐਡੇ ਐਡੇ ਵੱਡੇ ਉਹ ਲੋਕ ਸੀਗੇ, ਐਡੇ ਐਡੇ ਵੱਡੇ ਅਮੀਰ ਆਦਮੀ ਸੀਗੇ, ਕਿਹੜੇ ਪਿੰਡ ਗੋਦ ਲਏ ਆ? ਹੁਣ ਉਹ ਡੀਸੀ ਨੂੰ ਫੋਨ ਪਤਾ ਕੀ ਕਰਦੇ ਆ ਵੀ 10 ਪਿੰਡ ਅਸੀਂ ਉਹ ਗੋਦ ਲਏ ਆ, ਇੱਕ ਇੱਕ ਪਿੰਡ 'ਚ ਦੋ ਦੋ ਮਕਾਨ ਦੱਸ ਦਿਓ, ਅਸੀਂ ਬਣਾ ਦਾਂਗੇ। ਫਿਰ ਤੁਸੀਂ ਦੋ ਦੋ ਮਕਾਨ ਲੈਂਦੇ ਨਾ। ਇੱਕ ਸਾਡੇ ਕੋਲ ਵੀ ਮਦਦ ਕਰਕੇ ਗਏ, ਉਹਨਾਂ 200 ਘਰ ਗੋਦ ਲਿਆ ਸੀ। 200 ਘਰ ਹੁਣ ਯਾਰ ਬਣਾਉਣਾ ਕਿੱਥੋਂ ਆ? 20 ਕਰੋੜ ਰੁਪਈਆ ਖਰਚਾ ਆਉਂਦਾ ਕਿਸੇ ਦੇ। ਗੱਲਾਂ ਆਪਾਂ ਕਰ ਦਿੱਤੀਆਂ। ਬੰਬੇ ਦਾ ਇੱਕ ਬੜਾ ਵੱਡਾ ਕਲਾਕਾਰ ਆ, ਮੈਂ ਕਿਸੇ ਦਾ ਵੀ ਨਾਂ ਲੈ ਕੇ ਨਹੀਂ ਭੰਡਣਾ ਚਾਹੁੰਦਾ, ਉਹਦੀ ਬਹੁਤ ਵੱਡੀ ਮਤਲਬ ਸੰਸਥਾ ਵਾ ਉਹਦੇ ਵਿੱਚ, ਔਰ ਉਹ ਕਲਾਕਾਰ ਦੀ ਇੱਕ ਇੱਕ ਫਿਲਮ ਦੀ 100-100 ਕਰੋੜ ਰੁਪਈਆ ਫੀਸ ਆ। ਔਰ ਉਹਨੇ ਕਿਹਾ ਸੀ ਮੈਂ ਪੰਜਾਬ ਦੀ ਬਾਂਹ ਫੜੂੰਗਾ। ਅੱਜ ਤੱਕ ਸਿਰਫ 6 ਲੱਖ ਰੁਪਈਆ ਆਇਆ ਉਹਦੇ ਵਿੱਚੋਂ ਕਿਤੇ ਡੀਸੀ ਵਾਲੇ ਖਾਤੇ, ਸਾਡੇ ਨਹੀਂ। ਮੈਂ ਦੱਸਣ ਲੱਗਾ ਵੀ ਉਸ ਤੋਂ ਬਾਅਦ ਪਾਣੀ ਉਤਰਿਆ ਵਾ, ਕਿਸੇ ਨੇ ਕਿਸੇ ਦੀ ਬਾਂਹ ਹੀ ਨਹੀਂ ਫੜੀ ਯਾਰ। ਆਹ ਹਾਲਾਤ ਹੋ ਗਏ ਨੇ। ਇੱਕ ਇੱਕ ਘਰ 'ਚ ਜਾਂਦੇ ਆ, ਅਨਪੜ੍ਹਤਾ ਇੰਨੀ ਹੈ, ਗਰੀਬੀ ਇੰਨੀ ਹੈ, ਛੇ ਛੇ ਸੱਤ ਸੱਤ ਕੁੜੀਆਂ ਲੋਕਾਂ ਦੀਆਂ ਵੀ ਮੁੰਡਾ ਉਡੀਕਦੇ ਆ।
ਵੀ ਕਦੋਂ ਮੁੰਡਾ ਹੋਊਗਾ। ਤੇ ਮੁੰਡਾ ਜਦੋਂ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਤੇ ਅਗਾਂਹ ਮੁੰਡੇ ਨੇ ਵੀ ਲੇਬਰ ਹੀ ਕਰਨੀ ਆ ਨਾ, ਉਹਦੇ ਨਾਲੋਂ ਚੰਗਾ ਇੱਕ ਅੱਧੀ ਧੀ ਵਿਆਹ ਲਓ ਯਾਰ, ਉਹ ਤੁਹਾਡੇ ਘਰ ਦੇ ਕਸ਼ਟ ਕੱਟ ਜਾਵੇ, ਤੁਹਾਡੇ ਘਰ ਨੂੰ ਮਤਲਬ ਸਿੱਧਾ ਕਰ ਦੇਵੇ, ਤੁਹਾਡੇ ਘਰਾਂ ਦੇ ਵਿੱਚ ਮਤਲਬ ਖੁਸ਼ਹਾਲੀ ਲੈ ਆਵੇ। ਹਾਲਾਤ ਪਤਾ ਕੀ ਆ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਸੀਐਮ ਸਾਹਿਬ ਤੂੰ ਅਸਤੀਫਾ ਦੇ, ਪ੍ਰਧਾਨ ਮੰਤਰੀ ਤੂੰ ਅਸਤੀਫਾ ਦੇ। ਮੈਂ ਅੱਜ ਤੇ ਕਹਿਣ ਲੱਗਾ ਵੀ ਰੱਬਾ ਤੂੰ ਅਸਤੀਫਾ ਦੇ ਦੇ ਯਾਰ। ਵੀ ਕਿਸੇ ਨੇ ਬੜਾ ਖੂਬ ਲਿਖਿਆ ਤੇਰੇ ਬਾਰੇ ਰੱਬ ਜੀ ਕਿ ਤੇਰੀ ਸਾਜੀ ਦੁਨੀਆ ਦਾ, ਤੇਰੀ ਸਾਜੀ ਦੁਨੀਆ ਦਾ ਤੈਨੂੰ ਹਾਲ ਸੁਣਾਉਣਾ ਚਾਹੁੰਦੇ ਆ, ਦੇ ਦੇ ਅਸਤੀਫਾ ਰੱਬਾ ਤੂੰ, ਅਸੀਂ ਰੱਬ ਹੋਰ ਬਣਾਉਣਾ ਚਾਹੁੰਦੇ ਆ। ਕੀ ਕਸੂਰ ਹੈ ਯਾਰ ਗਰੀਬਾਂ ਦਾ? ਵੀ ਇੱਕ ਸਾਰ ਕਿਉਂ ਨਹੀਂ ਤੂੰ ਦਿੰਦਾ ਫਿਰ ਲੋਕਾਂ ਨੂੰ? ਕਿਸੇ ਕੋਲ ਤੇ ਰੋਟੀ ਵੀ ਨਹੀਂ ਪੱਕਦੀ, ਕਿਸੇ ਦੇ ਘਰ ਦੇ ਉੱਤੇ ਛੱਤ ਵੀ ਨਹੀਂ ਹੈਗੀ, ਤੇ ਕਈਆਂ ਕੋਲ ਬਹੁਤ ਬਹੁਤ ਕੁਛ ਹੈ। ਉਹ ਸ਼ਾਇਰ ਲਿਖਦਾ ਕਿ ਤੇਰੀ ਸਾਜੀ ਦੁਨੀਆ ਦਾ ਤੈਨੂੰ ਹਾਲ ਸੁਣਾਉਣਾ ਚਾਹੁੰਦੇ ਆ, ਦੇ ਦੇ ਅਸਤੀਫਾ ਰੱਬਾ ਤੂੰ, ਰੱਬ ਹੋਰ ਬਣਾਉਣਾ ਚਾਹੁੰਦੇ ਆ। ਇੱਕ ਸਹਿਕਦਾ ਫੋਕੇ ਪਾਣੀ ਨੂੰ, ਦੂਜਾ ਕੈਂਪਾ ਕੋਲਾ ਪੀਵੇ ਕਿਉਂ? ਇੱਕ ਐਸ਼ ਕਰੇ ਮਹਿਲਾਂ ਵਿੱਚ, ਦੂਜਾ ਫੁੱਟਪਾਥ ਤੇ ਜੀਵੇ ਕਿਉਂ? ਝੌਂਪੜੀਆਂ ਤੇ ਹਵੇਲੀਆਂ ਦਾ ਅਸੀਂ ਫਰਕ ਮਿਟਾਉਣਾ ਚਾਹੁੰਦੇ ਆ, ਗਰੀਬ ਦੇ ਭੁੱਖੇ ਬੱਚਿਆਂ ਦਾ ਤੈਨੂੰ ਅਹਿਸਾਸ ਕਰਾਉਣਾ ਚਾਹੁੰਦੇ ਆ। ਦੇ ਦੇ ਅਸਤੀਫਾ ਰੱਬਾ ਤੂੰ, ਅਸੀਂ ਰੱਬ ਹੋਰ ਬਣਾਉਣਾ ਚਾਹੁੰਦੇ ਆ। ਰੱਬਾ ਤੂੰ ਤੇ ਵੰਡ ਵਰਤ ਕੇ ਦੇ ਨਾ ਸਾਰਿਆਂ ਨੂੰ। ਲੋਕਾਂ ਦੇ ਹਾਲਾਤ ਇੰਨੇ ਬਦਤਰ ਨੇ, ਲੋਕਾਂ ਕੋਲ ਮਕਾਨ ਨਹੀਂ, ਲੋਕਾਂ ਕੋਲ ਕਿਸੇ ਕੋਲ ਰਹਿਣ ਨੂੰ ਕੁਛ ਨਹੀਂ। ਇਹਨਾਂ ਚੀਜ਼ਾਂ ਦੇ ਉੱਤੇ ਅਸੀਂ ਹਮੇਸ਼ਾ ਹੀ ਪੰਜਾਬ ਦੇ ਨਾਲ ਖਲੋਤੇ ਆ ਔਰ ਇਹ ਹੜ੍ਹ ਜਿੰਨਾ ਚਿਰ ਸਾਡੇ ਕੋਲ ਸੇਵਾ ਹੋਈ ਅਸੀਂ ਕੀਤੀ ਆ, ਲਗਾਤਾਰ ਜਿਹੜੀ ਸੇਵਾ ਅੱਗੋਂ ਵੀ ਉਹ ਨਿਭਾਉਂਦੇ ਰਵਾਂਗੇ, ਭੱਜਦੇ ਨਹੀਂ ਕਿਸੇ ਗੱਲ ਤੋਂ। ਪਰ ਅੱਜ ਮੈਂ ਇਸ ਮਾਧਿਅਮ ਰਾਹੀਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਪਿੰਡਾਂ ਦੀ ਡਿਮਾਂਡ ਕੀ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ ਔਰ ਆਹ ਤੁਹਾਡੇ ਧੁੱਸੀ ਲੰਘਦੀ ਆ ਨਾ, 80 ਕਿਲੋਮੀਟਰ ਦਾ ਤਾਂ ਬੰਨ੍ਹ ਬੰਨ੍ਹਣ ਵਾਲਾ, ਫੇਰ ਅਗਲੇ ਹੜ੍ਹ ਆ ਜਾਣਗੇ, ਫੇਰ ਇਹ ਮੁਆਵਜ਼ਾ ਉਡੀਕਦੇ ਰਹਿਣਗੇ, ਫੇਰ ਸਾਡੇ ਵਰਗੇ ਲੋਕਾਂ ਨੂੰ ਉਡੀਕਦੇ ਰਹਿਣਗੇ ਕਿ ਕਦੋਂ ਖਾਦ ਵੰਡਣਗੇ, ਕਦੋਂ ਬੀ ਵੰਡਣਗੇ, ਕਦੋਂ ਰਾਸ਼ਨ ਵੰਡਣਗੇ। ਇਹ 80 ਕਿਲੋਮੀਟਰ ਦਾ ਬੰਨ੍ਹ ਹੀ ਬੰਨ੍ਹ ਦਿਓ ਯਾਰ, ਇੱਕ ਪਾਸੇ ਦਾ ਹੀ ਬੰਨ੍ਹਣਾ, ਪਰਲੇ ਪਾਸੇ ਤੇ ਪਾਕਿਸਤਾਨ ਹੈ, ਉਹਨੇ ਆਪੇ ਹੀ ਕਰਾ ਲੈਣਾ ਵਾ। ਦੂਜੇ ਤੁਹਾਡੀ ਸੱਕੀ ਜਿਹਦੇ ਵਿੱਚੋਂ ਸਫਾਈ ਹੋਣੀ ਚਾਹੀਦੀ ਸੀ, ਇੰਨੇ ਇੰਨੇ ਪੈਸੇ ਆਉਂਦੇ ਰਹੇ ਆ, ਉਹ ਪੈਸੇ ਹੀ ਪਤਾ ਨਹੀਂ ਕਿੱਥੇ ਲੱਗੇ, ਲੋਕਾਂ ਦੇ ਵਿੱਚ ਬੂਟੇ ਲਾਏ ਨੇ, ਰੁੱਖ ਲਾਏ ਨੇ। ਇਹਨਾਂ ਚੀਜ਼ਾਂ ਦੇ ਉੱਤੇ ਹੁਣ ਗੌਰ ਕਰ ਲਓ ਕਿ ਆਪਾਂ ਲੋਕਾਂ ਦੀ ਹਾਲਤ ਹੀ ਤਰਸਯੋਗ ਬਣਾ ਕੇ ਰੱਖਣੀ ਆ। ਐਮਐਲਏਆਂ ਦੇ ਮਗਰ ਭੱਜੋ, ਸਾਡੇ ਵਰਗਿਆਂ ਦੇ ਮਗਰ ਭੱਜੋ, ਇੱਥੇ ਰਸ਼ ਇਕੱਠਾ ਕਰ ਲਓ। ਲੋਕਾਂ ਨੂੰ ਲੀਡਰ ਵੇਖਣਾ ਹੀ ਤਰਸਯੋਗ ਚਾਹੁੰਦੇ ਆ ਵੀ ਇਹ ਰੋਂਦੇ ਹੀ ਰਹਿਣ, ਸਾਡੇ ਮਗਰ ਮਗਰ ਹੀ ਫਿਰਦੇ ਰਹਿਣ ਔਰ ਅਸੀਂ ਇਹਨਾਂ ਦੀਆਂ ਵੋਟਾਂ ਲੈਂਦੇ ਰਹੀਏ, ਇਹਨਾਂ ਨੂੰ ਮਤਲਬ ਆਪਣੇ ਜਿਸ ਤਰ੍ਹਾਂ ਡੰਗਰਾਂ ਨੂੰ ਹਿੱਕੀਦਾ ਉਸ ਤਰੀਕੇ ਹਿੱਕਦੇ ਰਹੀਏ। ਔਰ ਇੱਕ ਗੱਲ ਮੇਰੀ ਯਾਦ ਰੱਖਿਓ, ਕਿੰਨਾ ਕੁ ਚਿਰ ਮੰਗਦੇ ਰਹੋਗੇ, ਕਿੰਨਾ ਕੁ ਚਿਰ ਇਹ ਆਸ ਨਾਲ ਵੇਖੋਗੇ? ਜਿੰਨਾ ਚਿਰ ਆਪਣੇ ਹੱਕਾਂ ਲਈ ਲੜਨਾ ਨਹੀਂ ਸਿੱਖਦੇ। ਮੈਂ ਇੱਦਣ ਆਇਆ ਤੁਹਾਡੇ ਪੁਲ ਦੇ ਉੱਤੇ, ਜਿੱਦਣ ਮੈਨੂੰ ਸੱਦਿਆ ਇਹਨਾਂ ਨੇ ਵੀ ਆਓ ਵੇਖੋ, ਉੱਥੇ ਸਾਰੇ ਹੀ ਗਾਲਾਂ ਕੱਢਦੇ ਜੀ, ਆਹ ਕੰਮ ਨਹੀਂ ਹੋਇਆ, ਆਹ ਨਹੀਂ ਹੋਇਆ। ਤੇ ਜਦੋਂ ਮਾੜਾ ਜਿਹਾ ਲੀਡਰ ਆਉਂਦਾ ਗਨਮੈਨ ਲੈ ਕੇ ਤੇ ਉਹਦੇ ਆਪਾਂ ਤਲਵੇ ਚੱਟਣ ਤੱਕ ਜਾਂਦੇ ਆ। ਉਹਨੂੰ ਆਪਾਂ ਸਵਾਲ ਕਿਉਂ ਨਹੀਂ ਕਰਦੇ ਉੱਥੇ? ਉਹਦੇ ਖਿਲਾਫ ਬੋਲਦੇ ਕਿਉਂ ਨਹੀਂ ਗੇ? ਉਹਨੂੰ ਅਹਿਸਾਸ ਕਿਉਂ ਨਹੀਂ ਕਰਾਉਂਦੇ ਵੀ ਯਾਰ ਪਾਣੀ ਆਇਆ, ਹੜ੍ਹ ਆਏ, ਪਹਿਲਾਂ ਪੱਕੀ ਕਿਉਂ ਨਹੀਂ ਕੀਤੀ, ਇਹਦੀ ਸਫਾਈ ਕਿਉਂ ਨਹੀਂ ਕੀਤੀ? ਉਦੋਂ ਆਪਣੇ ਕੋਲ ਸਵਾਲ ਜਵਾਬ ਹੀ ਨਹੀਂ ਹੁੰਦੇ। ਤੁਸੀਂ ਆਪਦੀਆਂ ਪੀੜ੍ਹੀਆਂ ਦਾ ਨੁਕਸਾਨ ਕਰਨ ਡਏ ਜੇ, ਤੁਸੀਂ ਆਪਦੇ ਬੱਚਿਆਂ ਨੂੰ ਗੁਲਾਮ ਕਰਨ ਡਏ ਜੇ। ਵੀ ਜਿਸ ਤਰੀਕੇ ਆਪਾਂ ਲੀਡਰਾਂ ਦੇ ਤਲਵੇ ਚੱਟਦੇ ਫਿਰਦੇ ਆ, ਆਪਾਂ ਵੀ ਗਾਂਹ ਨਿਆਣੇ ਵੀ ਇਸੇ ਤਰੀਕੇ ਇਹਨਾਂ ਦੇ ਮਗਰ ਮਗਰ ਤੁਰੇ ਫਿਰਿਆ ਕਰਨ, ਸਾਨੂੰ ਖਾਦ ਦੇ ਦਿਓ, ਸਾਨੂੰ ਬੀਜ ਦੇ ਦਿਓ, ਸਾਨੂੰ ਮੁਆਵਜ਼ਾ ਦੇ ਦਿਓ, ਸਾਨੂੰ ਨੌਕਰੀਆਂ ਦੇ ਦਿਓ, ਸਾਨੂੰ ਫੀਸਾਂ ਦੇ ਦਿਓ।
ਇਹ ਹਾਲਾਤ ਨਾ ਬਣਾਓ। ਵੀ ਮੈਂ ਤੁਹਾਨੂੰ ਆਹ ਗੱਲਾਂ ਤੁਹਾਡੇ ਤੇ ਬਿਲਕੁਲ ਢੁੱਕਦੀਆਂ, ਜਿਹੜੇ ਜਿਹੜੇ ਲੋਕ ਆਪਣੇ ਹੱਕਾਂ ਲਈ ਲੜਦੇ ਨਹੀਂ ਨਾ, ਕਹਿੰਦੇ ਆ ਕੱਚੇ ਕੋਠੇ ਨੂੰ ਜੇਕਰ ਲਿੱਪੀਏ ਨਾ, ਕੱਚੇ ਕੋਠੇ ਨੂੰ ਜੇਕਰ ਲਿੱਪੀਏ ਨਾ, ਇੱਕ ਦਿਨ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਨਵੇਂ ਰੁੱਸੇ ਨੂੰ ਜੇਕਰ ਮਨਾਈਏ ਨਾ, ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦਾ। ਚੁਗਲਖੋਰ ਨੂੰ ਜਿੰਨਾ ਮਰਜ਼ੀ ਟੋਕ ਦਈਏ, ਉਹ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਤੇ ਜੇਕਰ ਆਪਣੇ ਹੱਕਾਂ ਲਈ ਲੜੀਏ ਨਾ, ਤੇ ਭੱਠਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ, ਜਿਹੜਾ ਬਹਿ ਗਿਆ ਸਾਡੇ ਪੰਜਾਬ ਦਾ, ਜਿਹੜਾ ਸਾਰਿਆਂ ਦਾ ਬਹਿ ਗਿਆ। ਮੈਂ ਨਾ ਅਕਾਲੀ ਆਂ, ਨਾ ਮੈਂ ਕਾਂਗਰਸੀ ਆਂ, ਨਾ ਮੈਂ ਭਾਜਪਾ ਵਾਲਾ, ਨਾ ਮੈਂ ਝਾੜੂ ਵਾਲਾ, ਪਰ ਮੈਂ ਇੱਕ ਗੱਲ ਕਹਿਣਾ, ਲੀਡਰ ਕੋਈ ਵੀ ਆਉਂਦਾ, ਉਹਨੂੰ ਉਹਦੀ ਜ਼ਿੰਮੇਵਾਰੀ ਦਾ ਅਹਿਸਾਸ ਤੇ ਕਰਾਓ ਯਾਰ। ਸਾਡਾ ਕੰਮ ਕੀ ਆ? ਰਾਸ਼ਨ ਮੰਗਣਾ ਉਹਦੇ ਕੋਲ? ਸਾਡਾ ਕੰਮ ਕੀ ਆ? 20-20 ਕਿਲੋ ਆਟਾ ਮੰਗਣਾ ਉਹਦੇ ਕੋਲ? ਸਾਡਾ ਕੰਮ ਕੀ ਆ? ਬੱਤੀ ਫ੍ਰੀ ਮੰਗਣੀ ਉਹਦੇ ਕੋਲ? ਆਪਦੇ ਬੱਚਿਆਂ ਦੀ ਪੜ੍ਹਾਈ ਮੰਗੋ, ਆਪਦੇ ਬੱਚਿਆਂ ਦਾ ਭਵਿੱਖ ਮੰਗੋ, ਆਪਦੇ ਬੱਚਿਆਂ ਦੀ ਤਰੱਕੀ ਮੰਗੋ। ਆਪਾਂ ਮੰਗਦੇ ਹੀ ਕੁਛ ਨਹੀਂ। ਇਹਨਾਂ ਚੀਜ਼ਾਂ ਦੇ ਵਿੱਚ ਵੀ ਆਪਾਂ ਉਲਝ ਕੇ ਰਹਿ ਗਏ ਆ, ਕੋਈ ਸਾਡੇ ਪੱਲੇ ਨਹੀਂ ਰਹਿ ਗਿਆ, ਸਭ ਕੁਛ ਆਪਾਂ ਤਬਾਹ ਕਰਕੇ ਬਹਿ ਗਏ ਆ। ਅੱਜ ਵੀ ਆ 10-20 ਬੋਰੀਆਂ ਇਸ ਤਰ੍ਹਾਂ ਆਉਂਦੀਆਂ, ਆਪਾਂ ਉਡੀਕਦੇ ਰਹਿੰਦੇ। ਕਿੰਨਾ ਕੁ ਚਿਰ ਆਪਾਂ ਲਾਚਾਰ ਬਣੇ ਰਵਾਂਗੇ ਯਾਰ? ਆਪਾਂ ਬੋਲਣਾ ਤੇ ਸਿੱਖੀਏ, ਆਪਾਂ ਲੜਨਾ ਤੇ ਸਿੱਖੀਏ। ਅਨਪੜ੍ਹ ਬੰਦੇ ਲੀਡਰ ਬਣ ਜਾਂਦੇ, ਤੁਹਾਡੇ ਬੱਚੇ ਨਹੀਂ ਬਣ ਸਕਦੇ ਯਾਰ? ਆਪਾਂ ਲੜਨਾ ਹੀ ਕੋਈ ਨਹੀਂ ਚਾਹੁੰਦਾ, ਕਰਨਾ ਹੀ ਕੋਈ ਨਹੀਂ ਚਾਹੁੰਦਾ। ਸੋ ਮੇਰੀ ਤੁਹਾਨੂੰ ਬੇਨਤੀ ਆ, ਅਸੀਂ ਬੜੇ ਦੁੱਖ ਨਾਲ, ਮੈਂ ਫਿਰ ਕਹਿਣਾ ਕਿ ਅਸੀਂ 5-5 ਕਿੱਲਿਆਂ ਲਈ ਕਰਨਾ ਚਾਹੁੰਦੇ ਸੀ, ਪਰ ਸਾਨੂੰ ਪਿੰਡਾਂ ਚੋਂ ਡਿਮਾਂਡ ਆਉਂਦੀ ਆ। ਸਾਡਾ ਕੰਮ ਪਿੰਡਾਂ 'ਚ ਕੋਈ ਪਾੜੇ ਪਾਉਣਾ ਨਹੀਂਗਾ, ਕੋਈ ਵਿਤਕਰਾ ਕਰਨਾ ਨਹੀਂਗਾ, ਸਾਡਾ ਕੰਮ ਪਿੰਡਾਂ 'ਚ ਇੱਕ ਦੂਜੇ ਨੂੰ ਲੜਾਉਣਾ ਨਹੀਂਗਾ। ਬਹੁਤ ਸਾਰੇ ਪਿੰਡਾਂ 'ਚੋਂ ਸਾਨੂੰ ਅਪਰੋਚ ਆ ਜਾਂਦੀ ਸੀ ਵੀ ਵੱਡੇ ਘਰਾਂ ਨੂੰ ਵੀ ਦੇ ਦਿਓ, ਉਹ ਸਾਨੂੰ ਲੱਗਦਾ ਵੀ ਯਾਰ ਨੁਕਸਾਨ ਹੋਣ ਡਿਆ ਗਰੀਬਾਂ ਦਾ। ਸੋ ਇਸ ਕਰਕੇ ਅਸੀਂ ਬੀਜ ਤੇ ਇਹਦੀ ਜਿਹੜੀ ਸੇਵਾ ਬੰਦ ਕੀਤੀ ਆ। ਔਰ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰਨ ਲੱਗਾ ਵੀ ਭਾਈ ਅਸੀਂ ਆਏ ਆ, ਜਿੱਥੇ ਕਿਤੇ ਯਾਦ ਕਰੋਗੇ ਫੇਰ ਆਉਂਦੇ ਜਾਂਦੇ ਰਵਾਂਗੇ। ਆਪਦੇ ਗਰੀਬਾਂ ਦੇ ਨਾਲ, ਆਪਦੇ ਮਾਤੜਾਂ ਦੇ ਨਾਲ, ਆਪਦੇ ਸੂਬੇ ਦੇ ਨਾਲ ਹਮੇਸ਼ਾ ਹੀ ਖਲੋਤਾ ਰਿਹਾ ਵਾਂ ਔਰ ਖਲੋਤਾ ਰਹੂੰਗਾ। ਪਰ ਇੱਕ ਗੱਲ ਕਦੀ ਝਾਤੀ ਮਾਰਿਓ ਵੀ ਕਿੱਡਾ ਵਧੀਆ ਕਿਸੇ ਨੇ ਲਿਖਿਆ ਵੀ ਪਿੱਪਲੀ ਦਿਆ ਪੱਤਿਆ ਓਏ, ਜਿੰਦ ਹੌਕੇ ਭਰਦੀ ਐ, ਅਫਸਰ ਨੇਤਾ ਮਾਲੋ ਮਾਲ ਨੇ ਤੇ ਦੁਨੀਆ ਭੁੱਖੀ ਮਰਦੀ ਐ। ਆਪਾਂ ਘਰਾਂ 'ਚ ਵੇਖਿਆ ਹੀ ਐ ਨਾ, ਛੱਤਾਂ ਤੱਕ ਨਹੀਂ ਹੈਗੀਆਂ, ਰੋਟੀ ਤੱਕ ਨਹੀਂ ਹੈਗੀ ਯਾਰ, ਲੋਕਾਂ ਦੀਆਂ ਛੱਤਾਂ ਚੋਂਦੇ ਨੇ। ਕਦੋਂ ਜਾਗਣਾ ਤੁਸੀਂ, ਕਦੋਂ ਲੜਨਾ ਵਾ? ਆਪਾਂ ਖਾਦ ਲੈ ਲਿਆ, ਮੁਆਵਜ਼ਾ ਲੈ ਲਿਆ, ਇਹਦੇ ਤੇ ਸਵਾਲ ਕਦੋਂ ਕਰਨੇ ਆ ਵੀ ਹੜ੍ਹ ਆਏ ਕਿਉਂ, ਪਾਣੀ ਆਇਆ ਕਿਉਂ, ਕਿੰਨੇ ਸਫਾਈ ਨਹੀਂ ਕਰਾਈ, ਕਿੰਨੇ ਪੈਸੇ ਖਾ ਲਏ? ਇਸ ਚੀਜ਼ਾਂ ਦੀ ਆਪਾਂ ਨੂੰ ਸੁਰਤ ਹੀ ਨਹੀਂ ਹੈਗੀ। ਬਸ ਆਪਾਂ ਮਤਲਬ ਸਾਨੂੰ ਬੜਾ ਹੀ ਭਿਖਾਰੀ ਦਿੱਤਾ ਵਾ ਵੀ ਆਓ ਅਸੀਂ ਤੁਹਾਨੂੰ ਆਹ ਵੰਡਾਂਗੇ। ਸਾਨੂੰ ਡੰਗਰ ਸਮਝਦੇ, ਸਾਨੂੰ ਜਾਨਵਰ ਸਮਝਦੇ ਆ ਯਾਰ। ਆਹ ਹਾਲਾਤ ਸਾਡੇ ਪੰਜਾਬ ਦੇ ਬਣਾਤੇ ਆ। ਚਲੋ, ਮੇਰੀ ਲੜਾਈ ਜਿਹੜੀ ਸਰਕਾਰ ਨਾਲ ਆ, ਜਿਸ ਮੁੱਦੇ ਤੇ ਮੈਂ ਕੋਈ ਬਹੁਤਾ ਮਾੜਾ ਚੰਗਾ ਨਹੀਂ। ਕੱਲ੍ਹ ਮੈਂ ਸੀਐਮ ਸਾਹਿਬ ਨੂੰ ਸੁਣਦਾ ਸੀਗਾ, ਭਗਵੰਤ ਮਾਨ ਕਿਸੇ ਨੂੰ ਬੋਲਣ ਡਿਆ ਸੀ ਪੱਤਰਕਾਰ ਨੂੰ ਵੀ ਇਹ ਸਵੇਰੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਹੋ ਜਾਂਦੇ ਆ। ਮੈਂ ਉਹਨਾਂ ਲੋਕਾਂ ਚੋਂ ਨਹੀਂ ਆ। ਮੈਂ ਤੈਨੂੰ ਕਹਿਣਾ ਚਾਹੁੰਦਾ ਭਗਵੰਤ ਮਾਨ ਵੀ ਇਹਨਾਂ ਚੀਜ਼ਾਂ ਦੇ ਜਵਾਬ ਤੇ ਦਿਓ ਯਾਰ। ਇਹ ਪੈਸਾ ਕਿੱਥੇ ਗਿਆ? ਕਿੰਨੇ ਕੁ ਅਫਸਰ ਆਪਾਂ ਸਸਪੈਂਡ ਕੀਤੇ? ਕਿੰਨੇ ਕੁ ਲੋਕਾਂ ਨਾਲ ਆਪਾਂ ਮਤਲਬ ਵੀ ਆਪਾਂ ਉਹਨਾਂ ਨੂੰ ਸਜ਼ਾ ਦਿੱਤੀ ਆ, ਜਿਨ੍ਹਾਂ ਲੋਕਾਂ ਨੇ ਹੜ੍ਹ ਲਿਆਂਦੇ ਆ, ਜਿਨ੍ਹਾਂ ਲੋਕਾਂ ਨੇ ਬੰਦੋਬਸਤ ਨਹੀਂ ਕੀਤਾ? ਆਪਾਂ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਦੋਂ ਕਰਾਂਗੇ? ਆ 5-5 ਕਿੱਲੇ ਵਾਲਾ ਜਿਹੜਾ ਬੀਜ ਦੇਣਾ, ਮੈਂ ਤੁਹਾਨੂੰ ਸਾਰੀ ਡਿਟੇਲ ਦੇ ਦਿੱਤੀ ਆ ਵੀ ਇਹ ਪਹੁੰਚਣਾ ਹੀ ਨਹੀਂ ਗਰੀਬ ਤੱਕ। ਇਹਦੇ ਤੇ ਕੋਈ ਪਾਲਿਸੀ ਬਣਾ ਲਓ ਯਾਰ।
ਵੀ ਤੁਹਾਡੇ ਪਟਵਾਰੀ ਕੋਲ, ਤੁਹਾਡੇ ਸਾਰਿਆਂ ਕੋਲ ਹੀ ਪਤਾ ਹੁੰਦਾ ਵੀ 5 ਕਿੱਲੇ ਤੋਂ ਘੱਟ ਕਿੱਲੇ ਕਿਹਦੇ ਕੋਲ ਪੈਲੀ ਆ, ਉਹਨੂੰ ਦੇ ਦਿਓ। ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਫੋਕਸ ਹੀ ਨਹੀਂ ਕਰਨਾ, ਇਹਨਾਂ ਚੀਜ਼ਾਂ ਦੇ ਉੱਤੇ ਆਪਾਂ ਧਿਆਨ ਹੀ ਨਹੀਂ ਦੇਣਾ। ਖਾਦ ਦੀ ਮਤਲਬ ਬਲੈਕ ਹੁੰਦੀ ਆ ਤੇ ਜੱਟ ਤੇ ਹਮੇਸ਼ਾ ਹੀ ਲੁੱਟਿਆ ਜਾਂਦਾ ਤੇ ਕੁੱਟਿਆ ਜਾਂਦਾ ਵਾ। ਮੈਂ ਪਹਿਲਾਂ ਨਹੀਂ ਸੀ ਸਮਝਦਾ, ਪਰ ਜਦੋਂ ਹੁਣ ਮੈਂ ਪਿੰਡਾਂ 'ਚ ਫਿਰਿਆ ਤੇ ਹਾਲਾਤ ਹੀ ਇਹੋ ਬਣੇ ਨੇ ਯਾਰ। ਉਹਦੀ ਤੇ ਅਜੇ ਫਸਲ ਮਤਲਬ ਭਰੂਣ 'ਚ ਹੁੰਦੀ ਆ, ਅਜੇ ਬੀ ਉਹਦਾ ਲਾਉਣਾ ਹੁੰਦਾ ਤੇ ਲੁੱਟ ਖਸੁੱਟ ਉਹਦੀ ਪਹਿਲੇ ਦਿਨ ਹੀ ਸ਼ੁਰੂ ਹੋ ਜਾਂਦੀ ਆ। ਇਹਨਾਂ ਚੀਜ਼ਾਂ ਤੇ ਕਦੋਂ ਗੌਰ ਕਰੇਗਾ ਭਰਾਵਾ? ਮੈਂ ਤਾਂ ਤੈਨੂੰ ਗਾਲਾਂ ਕੱਢ ਕੇ ਨਹੀਂ ਕਹਿਣ ਡਿਆ, ਮੈਂ ਤਾਂ ਤੈਨੂੰ ਬੜੇ ਪਿਆਰ ਨਾਲ ਪੁੱਛਣ ਡਿਆ ਵੀ ਕਦੋਂ ਇਹਨਾਂ ਚੀਜ਼ਾਂ ਤੇ ਧਿਆਨ ਦੇਵੇਗਾ ਕਿ ਬਸ ਮੁਆਵਜ਼ਾ ਬਣਨਾ। ਕੱਲ੍ਹ ਵੀ ਚੰਦ ਲੋਕਾਂ ਨੂੰ ਮੁਆਵਜ਼ਾ ਮਿਲਣਾ ਵਾ, ਉਸ ਤੋਂ ਬਾਅਦ ਮੈਂ ਆਊਂਗਾ ਪਿੰਡਾਂ ਦੇ ਵਿੱਚ। ਜਿਹੜਾ ਕਿਹਾ ਸੀ ਨਾ ਵੀ 45 ਦਿਨਾਂ ਦੇ ਵਿੱਚ ਲੋਕਾਂ ਦੇ ਘਰਾਂ 'ਚ ਮੁਆਵਜ਼ਾ ਪਹੁੰਚੂਗਾ, ਕਿੰਨਾ ਮੁਆਵਜ਼ਾ ਪਹੁੰਚੂਗਾ? ਜੇ ਕਿਸੇ ਦੀ 20 ਕਿੱਲੇ ਪੈਲੀ ਆ ਤਾਂ ਉਹਨੂੰ 5 ਕਿੱਲਿਆਂ ਦਾ 20-20 ਹਜ਼ਾਰ ਰੁਪਈਆ ਮਿਲਣਾ। ਜੇ ਕਿਸੇ ਦਾ ਡੰਗਰ ਮਰਿਆ ਤਾਂ ਉਹਨੂੰ 30,000 ਰੁਪਈਏ 'ਚ, ਮੈਂ ਮਾਨ ਨੂੰ ਕਹਿੰਦਾ ਮੈਨੂੰ 30,000 'ਚ ਚੱਜ ਦਾ ਡੰਗਰ ਲੈ ਕੇ ਵਿਖਾ। 2500 ਰੁਪਈਆ ਘਰ ਦਾ ਤੁਸੀਂ ਦੇਣਾ ਵਾ ਵੀ ਕਿਸੇ ਦਾ ਸਮਾਨ ਰੁੜ੍ਹ ਗਿਆ ਵਾ, ਮੈਨੂੰ 2500 ਰੁਪਈਏ 'ਚ ਆਪਣੇ ਘਰ ਦਾ ਸਮਾਨ ਇਕੱਠਾ ਕਰਕੇ ਵਿਖਾ, ਜਿਹ 'ਚ ਸੋਫੇ ਵੀ ਬਣਾ, ਜਿਹ 'ਚ ਫਰਿੱਜਾਂ ਵੀ ਬਣਾ, ਜਿਹ 'ਚ ਵਾਸ਼ਿੰਗ ਮਸ਼ੀਨਾਂ ਵੀ ਬਣਾ। ਮਤਲਬ ਸਾਨੂੰ ਸਮਝਦੇ ਕੀ ਹੋ ਯਾਰ ਤੁਸੀਂ ਲੋਕਾਂ ਨੂੰ? ਇਹਨਾਂ ਦੇ ਸਿਰ ਤੇ ਹੀ ਬਣਦੇ ਹੋ, ਇਹਨਾਂ ਨਾਲ ਹੀ ਧੱਕਾ ਕਰਦੇ ਹੋ। ਕੱਲ੍ਹ ਉੱਥੇ ਤੁਸੀਂ ਵੰਡਣ ਆਉਣਾ ਤੇ ਐਡੇ ਐਡੇ ਤੁਹਾਡੇ ਬੋਰਡ ਲੱਗਣੇ, ਐਡੇ ਐਡੇ ਬੈਨਰ ਲੱਗਣੇ ਆ ਤੇ ਮਿਲਣਾ ਜ਼ਮੀਨ ਤੱਕ ਕੁਛ ਵੀ ਨਹੀਂ। ਮੈਂ ਇੰਨੇ ਬੰਦਿਆਂ ਚੋਂ ਬਾਂਹ ਖੜ੍ਹੀ ਕਰਕੇ ਕਹਿੰਦਾ, ਪੁੱਛੋ ਕਿਸੇ ਬੰਦੇ ਨੂੰ ਸੱਦਿਆ ਜੀ ਕੱਲ੍ਹ ਭਲੇ ਪਿੰਡ ਦੇ ਵਿੱਚ ਜਿੱਥੇ ਮੁਆਵਜ਼ਾ ਵੰਡਣਾ, ਕੋਈ ਇੱਕ ਬੰਦਾ ਬਾਂਹ ਖੜ੍ਹੀ ਕਰਦੇ ਪਿੰਡ ਦੇ ਵਿੱਚੋਂ, ਕੋਈ ਇੱਕ ਦੱਸੋ ਜੀ। ਤੇ ਕਿਹੜੇ ਪਿੰਡ ਆ ਫਿਰ, ਕਿੱਥੋਂ ਤੁਸੀਂ ਲਾ ਲਿਆ ਪਿੰਡ? ਆਪਣੇ ਬੰਦਿਆਂ ਦੀਆਂ ਲਿਸਟਾਂ ਮਿਲਣੀਆਂ ਵਾ, ਉਹਨਾਂ ਨੂੰ ਪੈਸੇ ਮਿਲਣੇ ਆ। ਇੱਕ ਬੰਦੇ ਦੀ ਬਾਂਹ ਖੜ੍ਹੀ ਕਰਾ ਦਿਓ ਜਿਹਨੂੰ ਮੁਆਵਜ਼ਾ ਮਿਲਣਾ ਵਾ। ਸੋ ਇਹੋ ਜਿਹਾ ਧੱਕਾ ਨਾ ਕਰੋ, ਲੋਕਾਂ ਦੇ ਹਾਲਾਤ ਬਹੁਤ ਮਾੜੇ ਨੇ। ਆ ਕੇ ਜ਼ਮੀਨਾਂ ਵੇਖੋ, ਆ ਕੇ ਲੋਕਾਂ ਦੇ ਘਰ ਵੇਖੋ। ਆਓ ਪੰਜਾਬ ਦੀ ਰਲ ਕੇ ਜਵਾਨੀ ਬਚਾਈਏ, ਪੰਜਾਬ ਦੇ ਲੋਕਾਂ ਨੂੰ ਬਚਾਈਏ। ਮੈਂ ਵੋਟਾਂ ਵਾਲਾ ਵਪਾਰੀ ਨਹੀਂਗਾ ਭਾਊ, ਤੁਸੀਂ ਜਿੱਥੇ ਜੁੜੇ ਹੋ ਜੁੜੇ ਰਹੋ, ਚਾਹੇ ਅਕਾਲੀ ਹੋ, ਚਾਹੇ ਕਾਂਗਰਸੀ ਹੋ, ਚਾਹੇ ਝਾੜੂ ਵਾਲੇ ਹੋ, ਚਾਹੇ ਭਾਜਪਾ ਵਾਲੇ ਹੋ, ਪਰ ਆਪਦੇ ਹੱਕਾਂ ਲਈ ਲੜਨਾ ਸਿੱਖੋ। ਦੋਸਤੋ, ਮੈਂ ਇੱਕ ਚੀਜ਼ ਹੋਰ ਸਪਸ਼ਟ ਕਰਨੀ ਚਾਹੁੰਦਾ, ਅਸੀਂ ਜਿਹੜੇ ਜਿਹੜੇ ਪਿੰਡ 'ਚ ਵੀ ਬੀਜ ਤੇ ਖਾਦ ਦੀ ਸੇਵਾ ਨਿਭਾਈ ਆ, ਉੱਥੇ ਪਿੰਡ ਵਾਲਿਆਂ ਦੀ ਡਿਊਟੀ ਲਾਈ ਦੀ ਸੀ ਵੀ ਤੁਸੀਂ ਆਪ ਹੀ ਪਸੰਦ ਕਰਨਾ ਵਾ ਕਿਹੜੀ ਦੁਕਾਨ ਤੋਂ ਲੈਣਾ ਵਾ। ਸਿਰਫ ਉੱਥੇ ਜਿਹੜਾ ਭੁਗਤਾਨ ਆ ਉਹ ਸਾਡੀ ਟੀਮ ਜਾਂ ਜਿਹੜੇ ਦੇਣ ਵਾਲੇ ਉਹ ਕਰਨਗੇ। ਤੁਸੀਂ ਆਪ ਹੀ ਪਸੰਦ ਕੀਤਾ ਜੀ ਇਹ?
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ, ਠੀਕ ਹੈ।
ਮਤਲਬ ਅਸੀਂ ਇੱਥੋਂ ਤੱਕ ਜਿਹੜਾ ਉਹ ਪਾਰਦਰਸ਼ਤਾ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਤੁਸੀਂ ਪਸੰਦ ਕਰੋ, ਕੱਲ੍ਹ ਨੂੰ ਸਾਨੂੰ ਨਹੀਂ ਕਹਿਣਾ ਵੀ ਮਤਲਬ ਪਰਮਾਤਮਾ ਤੁਹਾਡੀਆਂ ਫਸਲਾਂ ਬਹੁਤ ਕਰੇ, ਬਹੁਤ ਝਾੜ ਆਵੇ, ਵੀ ਕੱਲ੍ਹ ਨੂੰ ਸਾਨੂੰ ਉਲਾਮਾ ਨਹੀਂ ਦੇਣਾ ਵੀ ਤੁਹਾਡੇ ਆਖੇ ਬੀਜ ਲਿਆ ਸੀ। ਅਸੀਂ ਹਰ ਪਿੰਡ ਦੇ ਵਿੱਚ ਇਸੇ ਤਰੀਕੇ ਦੀ ਜ਼ਿੰਮੇਵਾਰੀ ਨਿਭਾਈ ਆ ਔਰ ਅਸੀਂ ਕੋਸ਼ਿਸ਼ ਕੀਤੀ ਸੀ। ਮੈਂ ਫਿਰ ਕਹਿੰਦਾ, ਅੱਜ ਮੇਰਾ ਮਨ ਵੀ ਬੜਾ ਦੁਖੀ ਆ ਵੀ ਪੰਜਾਂ ਪੰਜਾਂ ਕਿੱਲਿਆਂ ਤੋਂ ਥੱਲੇ ਵਾਲਿਆਂ ਨੂੰ ਦਿੱਤਾ ਜਾਵੇ, ਪਰ ਜਦੋਂ ਅਸੀਂ ਥੱਲੇ ਵਾਲਿਆਂ ਦੀ ਲਿਸਟ ਬਣਾਉਂਦੇ ਸੀਗੇ ਤੇ ਵੱਡੇ ਜਿਹੜੇ ਧਨਾਢ ਆ ਉਹਨਾਂ ਦੇ ਗਲ ਵੀ ਪੈਂਦੇ ਸੀ ਵੀ ਸਾਡਾ ਨਾਂ ਕਿਉਂ ਨਹੀਂ ਲਿਖਾਇਆ, ਸਾਨੂੰ ਵੀ ਦਿੱਤਾ ਜਾਵੇ। ਸੋ ਸਾਨੂੰ ਲੱਗਾ ਵੀ ਇਹ ਲੁੱਟ ਖਸੁੱਟ ਆ ਤੇ ਅਸੀਂ ਇਹਨੂੰ ਅੱਜ ਸਮਾਪਤੀ ਕਰਨ ਦਾ ਜਿਹੜਾ ਐਲਾਨ ਕੀਤਾ ਬੀਜ ਤੇ ਖਾਦ ਦਾ। ਧੰਨਵਾਦ।
ਕੀਤੀ ਹੈ ਬਸ ਜੀ, ਹਾਂਜੀ।
ਕੀ ਮਦਦ ਤੁਹਾਡੀ ਕਰੀਏ?
ਜੇ ਉਹ ਕਰ ਸਕਦੇ ਤੁਸੀਂ।
240 ਉਹਨੂੰ ਦਿਓ ਪੈਸੇ। ਧੰਨਵਾਦ ਤੁਹਾਡਾ ਬਹੁਤ ਬਹੁਤ। ਬਾਬਾ ਜੀ ਨੂੰ ਦਿਓ ਜੀ ਆਪਦੇ ਹੱਥੀਂ 10। ਆਹ ਲਓ ਜੀ ਬਾਬਾ ਜੀ, ਕਰੋ ਸਾਡੇ ਵੱਲੋਂ ਸੇਵਾ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਾਡੀ ਫਿਰ ਅਰਦਾਸ ਵੀ ਸੋਧੋ ਵੀ ਅਸੀਂ ਸੇਵਾ ਬੜੇ ਮਾਣ ਨਾਲ ਕੀਤੀ ਜੇ ਤੇ ਬੜੀ ਨੇਕ ਨੀਤੀ ਨਾਲ ਨਿਭਾਈ ਜੇ।
ਬਾਬਾ ਚੜ੍ਹਦੀ ਕਲਾ ਕਰੇ ਜੀ, ਬਾਬਾ ਰਾਮ ਰਾਮਦਾਸ ਜੀ।
ਤੁਸੀਂ ਡੀਜ਼ਲ ਕਿੰਨਾ ਚਾਹੀਦਾ ਦੱਸੋ?
ਪਿੰਡ ਮੈਨੂੰ ਲੱਗਦਾ ਕਿ 5-700 ਲੀਟਰ ਤੇ ਲੱਗੂਗਾ ਜਾਂ ਘੱਟ।
100 ਲੀਟਰ ਤੇ ਸਾਡੇ ਕੋਲ ਸਵੇਰੇ ਲਓ ਜੀ ਪਹਿਲਾਂ।
ਚਲੋ ਠੀਕ ਹੈ, ਧੰਨਵਾਦ।
ਠੀਕ ਹੈ ਜੀ, ਕਰੋ ਸ਼ੁਰੂ।
ਓਕੇ ਜੀ, thank you sir, ਬਹੁਤ ਬਹੁਤ ਤੁਹਾਡਾ ਧੰਨਵਾਦ।
ਉਹਨੂੰ ਲੈਣ ਦਾ ਉਹ ਲੈ ਲਓ ਜੀ, ਹੋਰ ਸੇਵਾ ਦੱਸੋ। ਕੰਮ ਲਈ ਮੈਨੂੰ ਗਾਂਹ ਵੀ ਸਾਦੇ ਰਹੋ, ਪਰ ਆਹ ਲੁੱਟ ਖਸੁੱਟ ਵਾਲਾ ਕੰਮ ਨਹੀਂ ਜੀ ਸਾਡੇ ਕੋਲ।
ਮੈਂ ਕਿਹਾ ਓਕੇ, ਧੰਨਵਾਦ, ਕੋਈ ਗੱਲ ਨਹੀਂ। ਨਹੀਂ, ਲੁੱਟ ਨਹੀਂ।
ਕਿਹੜਾ ਪਿੰਡ ਹੈ ਜੀ ਤੁਹਾਡਾ? ਅਸੀਂ ਭਾਜੀ ਸਾਨੂੰ ਬੀ ਖਾਦ ਨੇ ਬੜਾ ਖਰਾਬ ਕੀਤਾ ਜੇ, ਅੱਜ ਅਸੀਂ ਸਮਾਪਤੀ ਕਰਤੀ ਜੀ। ਅਸੀਂ ਕੀਤਾ ਸੀ ਵੀ ਜਿਹੜੇ ਛੋਟੇ ਕਿਸਾਨ ਆ, ਪੰਜਾਂ ਪੰਜਾਂ ਕਿੱਲਿਆਂ ਵਾਲੇ, ਉਹ ਤੋਂ ਘੱਟ ਵਾਲੇ ਲੈ ਲਓ। ਉਹ ਮੁੜ ਕੇ ਦਬਕੇ ਮਾਰਦੇ ਜਿਹੜੇ ਲਿਸਟਾਂ ਬਣਾਉਂਦੇ ਵੀ ਸਾਡੇ 40 ਵਾਲਿਆਂ ਦਾ ਵੀ ਨਾਂ ਲਿਖੋ, ਫਿਰ ਸਾਨੂੰ ਚੰਗਾ ਨਹੀਂ ਲੱਗਾ ਜੀ। ਅਸੀਂ ਜਿੰਨੇ ਕਿਸੇ ਨੇ ਪੈਸੇ ਘੱਲਣੇ, ਸਾਨੂੰ ਲੱਗਦਾ ਵੀ ਇਹ ਲੁੱਟ ਖਸੁੱਟ ਹੈ। ਪਰ ਇੱਥੇ ਕਰਦੇ ਕੀ ਉਹ ਸਾਰੇ ਲੋਕ ਤੁਸੀਂ ਵੀ ਜੇ ਕਿਸੇ ਦੇ 10 ਆ ਤੇ ਉਹਨੂੰ ਪੰਜਾਂ ਪਾਰਟ 'ਚ ਬਣਾ ਦਿੰਦੇ ਹੋ ਵੀ ਇੱਕ ਟੱਬਰ ਦਾ ਉਹਦਾ ਨਾਂ ਲਿਖਤਾ, ਇੱਕ ਉਹਦਾ ਲਿਖਤਾ। ਇਸ ਕਰਕੇ ਅਸੀਂ ਦੁਖੀ ਹੋ ਕੇ ਬੰਦ ਕੀਤੀ ਜੀ, ਕਿਉਂਕਿ ਦੇਣ ਵਾਲਾ ਕੋਈ ਹੀ, ਲੈਣ ਵਾਲੇ ਕੋਈ ਹੀ, ਅਸੀਂ ਤੇ ਵਿੱਚ ਡਾਕੀਏ ਹੀ ਆ। ਪਰ ਸਾਨੂੰ ਲੱਗਦਾ ਵੀ ਮਗਰੋਂ ਬਣਾ ਦਿਓ। ਪਰ ਮੈਂ ਤੁਹਾਨੂੰ ਕਹਿੰਦਾ ਵੀ ਸਾਡੇ ਜਿੰਨੀ ਸੇਵਾ 45 ਦਿਨ ਅਸੀਂ ਨੇਕ ਨੀਤੀ ਨਾਲ ਕੀਤੀ ਆ, ਨਾ ਸਾਡਾ ਕੋਈ ਖਾਤਾ, ਨਾ ਹੀ ਕੋਈ ਪੈਸੇ ਪਵਾਏ ਆ। ਜਿਹੜਾ ਆਉਂਦਾ ਨਾਲ ਸੱਦੀਦਾ ਵੀ ਭਾਜੀ ਆਓ ਕਰੋ। ਜਿਹੜਾ ਸਾਨੂੰ ਦੱਸ ਦਿੰਦਾ ਸਾਡੇ ਕੋਲ ਇੰਨੇ ਪੈਸੇ ਪਹਿਲਾਂ ਆਉਂਦੇ ਆਉਂਦੇ ਤੱਕ ਬਜਟ ਬਣਾ ਕੇ ਰੱਖੀਦਾ, ਕੁੱਤਿਆਂ ਵਾਂਗੂ ਫਿਰਦੇ ਰਹੀਦਾ ਪਿੰਡਾਂ 'ਚ ਵੀ ਯਾਰ ਕਿੱਥੇ ਲੋੜ ਆ, ਕਿੱਥੇ ਨਹੀਂ ਆ। ਕੋਈ ਨਹੀਂ, ਅਸੀਂ ਕੋਸ਼ਿਸ਼ ਕਰ ਲਾਂਗੇ ਜੀ ਬਣਾਓ ਤੁਸੀਂ। ਉਹ ਮੈਨੂੰ ਕੋਈ ਲੱਖ 2 ਲੱਖ ਕੋਲੋਂ ਵੀ ਕਰਨਾ ਪਿਆ ਤੇ ਮੈਨੂੰ ਪਰਮਾਤਮਾ ਦੀ ਕਿਰਪਾ ਵਾ।